ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਤਰਨਤਾਰਨ ਵਿਖੇ ਗਨ ਹਾਊਸ ਨੂੰ ਲੁੱਟਣ ਵਾਲੇ ਦੋਸ਼ੀ ਗ੍ਰਿਫਤਾਰ। ਮੋਹਕਮਪੁਰਾ ਪੁਲਿਸ ਨੇ ਟਰੈਪ ਲਗਾ ਕੇ ਇੱਕ ਦੋਸ਼ੀ ਨੂੰ ਕੀਤਾ ਕਾਬੂ। ਨਗਰ ਨਿਗਮ ਵੱਲੋਂ ਚਲਾਇਆ ਗਿਆ ਸਫਾਈ ਅਭਿਆਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਤਰਨਤਾਰਨ ਵਿਖੇ ਮੀਤ ਗਨ ਹਾਊਸ ਉੱਪਰ ਜੋ ਪਿਛਲੇ ਦਿਨੀ ਚੋਰਾਂ ਵੱਲੋਂ ਚੋਰੀ ਕੀਤੀ ਗਈ ਸੀ, ਉਸ ਨੂੰ ਤਰਨਤਾਰਨ ਪੁਲਿਸ ਵੱਲੋਂ ਸੁਲਝਾਉਂਦੇ ਹੋਏ ਦੋਸ਼ੀਆਂ ਨੂੰ ਅਤੇ ਚੋਰੀ ਹੋਏ ਹਥਿਆਰਾਂ ਨੂੰ ਬਰਾਮਦ ਕਰ ਲਿਆ ਗਿਆ ਹੈ, ਜਿਸ ਬਾਰੇ ਜਾਣਕਾਰੀ ਡੀਐਸਪੀ ਸਿਟੀ ਤਰਸੇਮ ਮਸੀਹ ਵੱਲੋਂ ਦਿੱਤੀ ਗਈ। ਇਸ ਮੌਕੇ ਐਸਐਚਓ ਸਿਟੀ ਸੁਨੀਲ ਕੁਮਾਰ ਵੀ ਮੌਜੂਦ ਸਨ।
ਇਹ ਮਿਤੀ 28/2/24 ਨੂੰ ਮੀਤ ਗਨ ਹਾਊਸ ਝਬਾਲ ਰੋਡ ਤੋਂ ਜਿਹੜਾ ਇਹਨਾਂ ਚੋਰੀ ਕਰਕੇ ਲੈ ਗਏ ਸੀ ਦੋਸ਼ੀ, ਉਹਨਾਂ ਦੇ ਵਿੱਚ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ। ਹੁਣ ਅਸੀਂ ਦੋਸ਼ੀ ਪੰਜ ਗ੍ਰਿਫਤਾਰ ਹੁਣ ਕੀਤੇ ਨੇ। ਉਹਨਾਂ ਚੋਂ ਇੱਕ ਕੋਲੋਂ ਮੋਟਰਸਾਈਕਲ ਮਿਲਿਆ, ਬਲਦੇਵ ਤੋਂ ਮੋਟਰਸਾਈਕਲ, ਜਸਪਾਲ ਤੋਂ ਇੱਕ ਪਿਸਟਲ, ਪ੍ਰਿੰਸ ਤੋਂ 32 ਬੋਰ ਇੱਕ ਰਿਵਾਲਵਰ ਤੇ ਗੁਰਦੇਵ ਤੋਂ ਦੋ ਰਿਵਾਲਵਰ ਤੇ ਵਿਪਨ ਤੋਂ ਇੱਕ ਰਿਵਾਲਵਰ ਮਿਲਿਆ। ਤੇ ਇਹ ਦੋਸ਼ੀ ਜਿਹੜੇ ਸਾਡੇ ਹੁਣ ਜਿਹੜਾ ਸਮਾਨ ਬਰਾਮਦ ਹੋ ਗਿਆ, 13 ਰਫਲਾਂ, 13 ਬੰਦੂਕਾਂ, ਚਾਰ ਰਿਵਾਲਵਰ ਤੇ ਇੱਕ ਪਿਸਟਲ, ਇੱਕ ਮੋਟਰਸਾਈਕਲ, ਇੱਕ LCD ਜਿਹੜੀ ਬਰਾਮਦ ਹੋ ਚੁੱਕੇ ਨੇ। ਮਨਸ਼ਾ ਇਹਨਾਂ ਦੀ ਇਹ ਵੀ ਇਹਨਾਂ ਚੋਰੀ ਕਰਨਾ ਸੀ, ਇਹਨਾਂ ਕਦੇ ਇੱਕ ਦੋ ਇਹਨਾਂ ਕਿਤੇ ਆਪਣੇ ਯਾਰ ਦੋਸਤਾਂ ਨੂੰ ਕਿਤੇ ਵੇਚੇ ਆ ਕਿ ਉਧਾਰ ਦਿੱਤੇ ਆ। ਹੋਰ ਮਨਸ਼ਾ ਇਹਨਾਂ ਦੀ ਕੋਈ ਅਮਲੀ ਹੈਗੇ ਸਾਰੀ। ਇਹਨਾਂ ਉੱਥੇ ਰੱਖੇ ਸੀ, ਜਾ ਕੇ ਬੰਨ੍ਹ ਕੇ ਰੱਖੇ, ਗਾਂਹ ਦਾ ਹੁਣ ਪਤਾ ਨਹੀਂ ਇਹਨਾਂ ਦਾ ਵੀ ਵਾਰਦਾਤ ਨਾਮਜ਼ਦ ਕੀਤਾ ਗਿਆ ਉਹਨਾਂ ਨੂੰ।
ਅੰਮ੍ਰਿਤਸਰ ਥਾਣਾ ਮੋਹਕਮਪੁਰਾ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਮਸ਼ਹੂਰ ਗੈਂਗਸਟਰ ਗੁਰਪ੍ਰੀਤ ਸਿੰਘ ਗੋਲੀ ਫਿਲਮੀ ਸਟਾਈਲ ਦੇ ਨਾਲ ਫੜਿਆ ਗਿਆ। ਜਾਣਕਾਰੀ ਦਿੰਦੇ ਹੋਏ ਐਸਐਚਓ ਰਾਜਿੰਦਰ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ।
ਇਹ ਕੱਲ੍ਹ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤੇ ਉਸ ਇਨਫੋਰਮੇਸ਼ਨ ਦੇ ਆਧਾਰ 'ਤੇ ਅਸੀਂ ਬਟਾਲਾ ਰੋਡ 'ਤੇ ਗਏ ਸੀ ਤੇ ਉੱਥੇ ਜਦੋਂ ਸਾਨੂੰ ਗੱਡੀ ਆਉਂਦੀ ਦਿਖੀ ਤੇ ਇਹਨੂੰ ਅਸੀਂ ਰੋਕਿਆ, ਪਰ ਇਹਨੇ ਜਿਹੜੀ ਗੱਡੀ ਰੋਕੀ ਨਹੀਂ ਤੇ ਇਹਨੇ ਜਿਹੜੀ ਗੱਡੀ ਜਿਹੜੀ ਹੈ ਸਾਡੇ ਮੁਲਾਜ਼ਮਾਂ ਦੇ ਜਿਹੜੀ ਵਿੱਚ ਮਾਰੀ ਤੇ ਜਿਹੜੀ ਸਰਕਾਰੀ ਗੱਡੀ ਦੇ ਵਿੱਚ ਮਾਰ ਕੇ ਭਜਾ ਲਈ ਉੱਥੋਂ। ਉਸ ਤੋਂ ਬਾਅਦ ਇਹਨੂੰ ਅਸੀਂ ਇਸ ਦਾ ਪਿੱਛਾ ਕਰਕੇ ਤੇ ਇਹਨੂੰ ਅਸੀਂ ਚੇਜ਼ ਕੀਤਾ ਤੇ ਇਹਦਾ ਨਾਂ ਗੁਰਪ੍ਰੀਤ ਸਿੰਘ ਗੋਲੀ ਆ। ਇਹ ਜਿਹੜਾ ਕੋਟ ਸੂਰਤ ਮੱਲੀਆਂ ਪਿੰਡ ਆ, ਗੁਰਦਾਸਪੁਰ ਡਿਸਟ੍ਰਿਕਟ, ਉੱਥੇ ਰਹਿਣ ਵਾਲਾ। ਇਸ ਦੇ ਖਿਲਾਫ 14-15 ਪਰਚੇ ਦਰਜ ਆ ਸੰਗੀਨ ਮਾਮਲਿਆਂ ਦੇ ਵਿੱਚ, NDP act, arms act ਤੇ ਇਸ ਤੋਂ ਇਲਾਵਾ ਇਹਦੇ ਕੋਲ ਜਿਹੜੇ ਇਨਲੀਗਲ ਵੈਪਨ ਦੀ ਇਨਫੋਰਮੇਸ਼ਨ ਸੀ ਤੇ ਕੱਲ੍ਹ ਅਸੀਂ ਇਹ 'ਤੇ ਪਰਚਾ ਦਰਜ ਕਰਕੇ ਤੇ ਅੱਜ ਇਹਨੂੰ ਜਿਹੜਾ ਕੋਰਟ 'ਚ ਪੇਸ਼ ਕੀਤਾ ਤੇ ਰਿਮਾਂਡ ਲੈ ਕੇ ਜਿਹੜੀ ਅੱਗੇ ਇਹਦੀ ਵਿੱਚ ਇਨਵੈਸਟੀਗੇਸ਼ਨ ਕਰਾਂਗੇ। ਨਹੀਂ, ਉਹਨਾਂ ਦੇ ਵਿੱਚ ਇਹ ਜ਼ਮਾਨਤ 'ਤੇ ਆਇਆ ਹੋਇਆ, ਜ਼ਮਾਨਤ 'ਤੇ ਬਾਹਰ ਆ ਤੇ ਇਹਦਾ ਜਿਹੜਾ ਗੈਂਗਸਟਰਾਂ ਦੇ ਨਾਲ ਵੀ ਕਾਫੀ ਇਹਦੇ ਲਿੰਕ ਹੈਗੇ, ਉਹ ਵੀ ਸਾਰਾ ਇਨਵੈਸਟੀਗੇਸ਼ਨ ਦੇਖਾਂਗੇ ਵੀ ਕਿਹਦੇ ਕਿਹਦੇ ਨਾਲ ਇਹਦੇ ਲਿੰਕ ਆ ਇਸ ਟਾਈਮ।
ਨਗਰ ਨਿਗਮ ਵੱਲੋਂ ਦੱਖਣੀ ਹਲਕੇ ਵਿਖੇ ਸਫਾਈ ਅਭਿਆਨ ਚਲਾਇਆ ਗਿਆ। ਇਸ ਮੌਕੇ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ, ਸਿਹਤ ਅਫਸਰ ਡਾਕਟਰ ਯੋਗੇਸ਼ ਅਰੋੜਾ ਵੀ ਮੌਜੂਦ ਸਨ। ਇਸ ਦੌਰਾਨ ਚੀਫ ਸੈਨੇਟਰੀ ਇੰਸਪੈਕਟਰ JP Singh Babbar, Ranjit Singh, sanitary inspector Chandanpuri, Ravinderjit Singh ਸਮੇਤ ਸਫਾਈ ਸੇਵਕ ਮੌਜੂਦ ਸਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵੱਧ ਤੋਂ ਵੱਧ ਵੋਟਰਾਂ ਦੀ ਰਜਿਸਟ੍ਰੇਸ਼ਨ ਲਈ 9 ਮਾਰਚ ਦਿਨ ਸ਼ਨੀਵਾਰ ਅਤੇ 10 ਮਾਰਚ ਦਿਨ ਐਤਵਾਰ ਨੂੰ ਸਵੇਰੇ 10 ਵਜੇ ਤੋਂ 4 ਵਜੇ ਤੱਕ ਸਪੈਸ਼ਲ ਕੈਂਪੇਨ ਸ਼ੁਰੂ ਕਰਕੇ ਬਾਕੀ ਰਹਿੰਦੇ ਐਲੀਜੀਬਲ ਕੇਸਾਧਾਰੀ ਸਿੱਖ ਵੋਟਰਾਂ ਦੀ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕੀਤੀ ਜਾਵੇਗੀ। ਇਸ ਸੰਬੰਧੀ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਵੱਲੋਂ ਮੀਟਿੰਗ ਕੀਤੀ ਗਈ। CIA staff 2 Rajesh Sharma ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ 120 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਗ੍ਰਿਫਤਾਰ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਸ ਪਾਸੋਂ ਬਰੀਕੀ ਨਾਲ ਪੁੱਛਗਿੱਛ ਵੀ ਕੀਤੀ ਜਾਵੇਗੀ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਅਯੋਧਿਆ ਵਿਖੇ ਬਣੇ ਰਾਮ ਮੰਦਿਰ ਵਿਖੇ ਦੁਰਗਿਆਣਾ ਕਮੇਟੀ ਵੱਲੋਂ ਲਗਾਏ ਗਏ ਲੰਗਰ ਵਿੱਚ ਯੋਗਦਾਨ ਦੇਣ ਵਾਲੇ ਲੰਗਰ ਜਥੇ ਵੱਲੋਂ ਅੰਮ੍ਰਿਤਸਰ ਵਿਖੇ ਰੇਲਵੇ ਸਟੇਸ਼ਨ ਤੇ ਪਹੁੰਚਣ ਮੌਕੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਵਿਸ਼ੇਸ਼ ਗੱਲਬਾਤ ਵੀ ਕੀਤੀ ਗਈ।
ਐਸੇ ਜੀ ਭਗਵਾਨ ਲਕਸ਼ਮੀ ਨਾਰਾਇਣ ਜੀ ਦੀ ਕਿਰਪਾ ਨਾਲ ਔਰ ਪ੍ਰਭੂ ਰਾਮਚੰਦਰ ਜੀ ਦੇ ਆਸ਼ੀਰਵਾਦ ਦੇ ਨਾਲ 14 ਜਨਵਰੀ ਮਕਰ ਸੰਕ੍ਰਾਂਤੀ ਵਾਲੇ ਦਿਨ ਇਸ ਦਾ ਉਦਘਾਟਨ ਹੋਇਆ ਸੀ। 10 ਤਰੀਕ ਤੋਂ ਇੱਥੋਂ ਸਾਡੀ ਸਾਰੀ ਟੀਮ ਜਿਹੜੀ ਹੈ ਸ਼੍ਰੀ ਦੁਰਗਿਆਣਾ ਤੀਰਥ ਦੀ, ਉਹ ਸਾਰੇ ਸਾਜੋ ਸਮਾਨ ਲੈ ਕੇ, ਲੰਗਰ ਦਾ ਸਮਾਨ ਲੈ ਕੇ ਤੇ ਜਿਹੜੀ ਹੈ ਅਯੋਧਿਆ ਵੱਲ ਚੱਲ ਪਈ ਸੀਗੀ। 11 ਨੂੰ ਸਾਰੇ ਲੋਕ ਪਹੁੰਚ ਗਏ। 2-3 ਦਿਨ ਚ ਸੈਟਿੰਗ ਕਰਕੇ 14 ਜਨਵਰੀ ਨੂੰ ਜਿਹੜੇ ਉੱਥੇ ਜਗਤ ਗੁਰੂ ਰਾਮਾਨੰਦਾਚਾਰਿਆ ਹੈਗੇ ਨੇ, ਉਹਨਾਂ ਦੇ ਹੱਥੋਂ ਉਹ ਜਿਹੜਾ ਔਰ ਸ਼੍ਰੀ ਦਿਨੇਸ਼ ਜੀ ਜਿਹੜੇ ਉੱਥੋਂ ਦੇ ਵੱਡੇ ਸਾਡੇ ਮਾਰਗਦਰਸ਼ਕ ਨੇ ਵਿਸ਼ਵ ਹਿੰਦੂ ਪਰਿਸ਼ਦ ਦੇ, ਉਹਨਾਂ ਦੋਨਾਂ ਦੇ ਹੱਥੋਂ ਜਿਹੜਾ ਹੈ ਉਹਦਾ ਉਦਘਾਟਨ ਹੋਇਆ ਸੀ। ਔਰ 14 ਜਨਵਰੀ ਤੋਂ ਲੈ ਕੇ 4 ਮਾਰਚ ਤੱਕ ਜਿਹੜਾ ਹੈ ਇਹ ਲੰਗਰ ਉਸ ਪ੍ਰਭੂ ਦੀ ਕਿਰਪਾ ਦੇ ਨਾਲ ਬਹੁਤ ਹੀ ਨੰਬਰ 1 ਦੇ ਉੱਤੇ ਰਿਹਾ। ਸਭ ਤੋਂ ਪਹਿਲੇ ਅਸੀਂ ਗਏ ਸਾਂ ਔਰ ਸਭ ਤੋਂ ਬਾਅਦ ਦੇ ਵਿੱਚ ਅਸੀਂ ਆਏ ਹਾਂ।
ਅੱਜ ਦੁਰਗਿਆਣਾ ਤੀਰਥ ਜਿਹੜਾ ਲੰਗਰ ਗਿਆ ਸੀ, 2 ਮਹੀਨੇ ਤੋਂ ਜਿਹੜਾ ਲੰਗਰ ਚੱਲ ਰਿਹਾ ਸੀ ਉੱਥੇ, ਅੱਜ ਉਹਦਾ ਵਿਸ਼ਰਾਮ ਹੋਇਆ ਔਰ ਸਾਡੀ ਸਾਰੀ ਗੱਡੀ ਇੱਥੇ ਆਈ ਹੈ। ਗੱਡੀ ਦੇ ਮਾਧਿਅਮ ਦੇ ਨਾਲ ਸਾਡੇ ਜਨਰਲ ਸੈਕਟਰੀ ਮਾਧੋ ਲਾਲ ਜੀ, ਗੁਲਸ਼ਨ ਜੀ, ਉਹ ਸਭ ਸਾਥੀ ਅੱਜ ਇੱਥੇ ਪਹੁੰਚੇ ਆ। ਅਸੀਂ ਉਹਨਾਂ ਦਾ ਸਭ ਧੰਨਵਾਦ ਹੀ ਕਰਦੇ ਹਾਂ। ਸਾਡੀ ਦੁਰਗਿਆਣਾ ਕਮੇਟੀ ਤੇ ਜਿਹੜੇ ਸਾਡੇ ਮੋਹਤਬਰ ਬੰਦੇ ਅੱਗੇ ਗੱਲ ਲੱਗੇ ਹੋਏ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦਾ ਵੀ ਧੰਨਵਾਦ ਹੈ ਸਾਰੇ ਸ਼ਹਿਰ ਦਾ, ਸਾਰੇ ਪੰਜਾਬ ਦਾ, ਸਾਰੇ ਦੇਸ਼ ਦਾ, ਕਿਉਂਕਿ ਸਾਨੂੰ ਬੜਾ ਸਹਿਯੋਗ ਦਿੱਤਾ ਹੈ ਔਰ ਸਹਿਯੋਗ ਦੇ ਮਾਧਿਅਮ ਨਾਲ ਹੀ ਅਸੀਂ ਕਰ ਚੱਲ ਗਏ ਹਾਂ। ਔਰ ਆਉਣ ਵਾਲੀ ਸ਼ਤਾਬਦੀ ਸਮਾਰੋਹ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਮ ਹੁਮਾ ਕੇ ਸਭ ਭਗਤਾਂ ਨੇ ਸਾਥ ਦੇਣਾ ਹੈ, ਤਦ ਹੀ ਦੁਰਗਿਆਣਾ ਕਮੇਟੀ ਅੱਗੇ ਵਧ ਸਕਦੀ ਹੈ, ਤੁਹਾਡੇ ਸਾਥ ਨਾਲ, ਤੁਹਾਡੇ ਆਸ਼ੀਰਵਾਦ ਨਾਲ।
ਸਭ ਜਿੰਨੇ ਵੀ ਸਾਡੇ ਤੋਂ ਬੰਦੇ ਗਏ ਸਨ, ਸਾਡੀ ਟੀਮ ਗਈ ਸੀ, ਇਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਕਰਨੇ ਆ। ਜਿਹਦੇ ਵਿੱਚ ਜਿੰਨੇ ਵੀ ਸਾਡੇ ਬੰਦੇ ਗਏ ਸੀ, ਇਹਨਾਂ ਨੇ ਜੀ ਜਾਨ ਲਾ ਕੇ ਸਾਰੀ ਮਿਹਨਤ ਕਰਕੇ ਸਭ ਨੂੰ, ਸੰਤਾਂ ਨੂੰ ਕੀ, ਪਬਲਿਕ ਨੂੰ ਕੀ, ਜੋ ਵੀ ਜੋ ਜੋ ਉੱਥੇ ਭਗਤ ਜਨ ਆਏ ਸਨ, ਇਹਨਾਂ ਨੂੰ ਪ੍ਰਸ਼ਾਦ ਪਵਾਇਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ।
ਅਯੋਧਿਆ ਦੇ ਵਿਖੇ ਬਣੇ ਸ਼੍ਰੀ ਰਾਮ ਲੱਲਾ ਦੇ ਮੰਦਿਰ ਦੇ ਵਿੱਚ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਵੱਲੋਂ ਜਿਹੜੀ ਕਿ ਲੰਗਰ ਦੀ ਸੇਵਾ ਨਿਭਾਈ ਗਈ ਹੈ ਤੇ ਉਹਦੇ ਸਬੰਧ ਦੇ ਵਿੱਚ ਅੱਜ ਜਿਹੜਾ ਜੱਥਾ ਅਯੋਧਿਆ ਵਿਖੇ ਪਹੁੰਚਿਆ ਸੀਗਾ, ਅੱਜ ਅੰਮ੍ਰਿਤਸਰ ਵਾਪਸ ਪਰਤਿਆ ਤੇ ਜਿਹਦੇ ਸਬੰਧ ਦੇ ਵਿੱਚ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਉੱਥੇ ਦੀਆਂ ਜਿਹੜੀਆਂ ਝਲਕੀਆਂ ਨੇ, ਉੱਥੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਪੂਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਵਿਸਤਾਰਪੂਰਵਕ। ਤੇ ਸਾਡੀ Fastway ਟੀਮ ਵੱਲੋਂ ਵੀ ਸ਼੍ਰੀ ਰਾਮ ਲੱਲਾ ਦੇ ਮੰਦਿਰ ਬਣਨ ਦੀਆਂ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਸਾਬਕਾ ਡਿਪਟੀ ਸਪੀਕਰ ਪ੍ਰੋਫੈਸਰ ਦਰਬਾਰੀ ਲਾਲ ਦੇ ਗ੍ਰਹਿ ਵਿਖੇ ਮਹਾਸ਼ਿਵਰਾਤਰੀ ਪਰਵ ਬੜੇ ਧੂਮਧਾਮ ਨਾਲ ਮਨਾਇਆ ਗਿਆ। ਭੋਲੇਨਾਥ ਦੀ ਪੂਜਾ ਅਰਚਨਾ ਕੀਤੀ ਗਈ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਇਸ ਮੌਕੇ ਪ੍ਰਿੰਸੀਪਲ ਭਾਰਦਵਾਜ, ਅਵਿਨਾਸ਼ ਟੋਪੀ, ਸੁਨੀਲ ਕਪੂਰ, ਹਰੀਸ਼ ਕੁਮਾਰ ਸਮੇਤ ਕਈ ਸੰਗਤਾਂ ਮੌਜੂਦ ਸਨ।
ਪਿਛਲੇ ਕਾਫੀ ਸਮੇਂ ਤੋਂ ਨਗਰ ਨਿਗਮ ਅੰਮ੍ਰਿਤਸਰ ਦੀ ਕਮਿਸ਼ਨਰ ਵਾਲੀ ਸੀਟ ਖਾਲੀ ਸੀ, ਜਿਸ ਕਾਰਨ ਨਗਰ ਨਿਗਮ ਦੇ ਕਈ ਕੰਮ ਅਧੂਰੇ ਰਹਿ ਗਏ। ਆਈਏਐਸ ਹਰਪ੍ਰੀਤ ਸਿੰਘ ਬਤੌਰ ਕਮਿਸ਼ਨਰ ਨਿਯੁਕਤ ਕੀਤੇ ਗਏ ਹਨ ਅਤੇ ਅਧੂਰੇ ਕੰਮਾਂ ਨੂੰ ਜਲਦ ਪੂਰਾ ਕੀਤਾ ਜਾਵੇਗਾ। ਸਾਡੀ ਟੀਮ ਨੇ ਉਹਨਾਂ ਨਾਲ ਦਫ਼ਤਰ ਵਿਖੇ ਮੁਲਾਕਾਤ ਕੀਤੀ, ਜਿੱਥੇ ਉਹਨਾਂ ਨੂੰ ਇਸ ਨਿਯੁਕਤੀ ਦੀ ਵਧਾਈ ਦੇਣ ਹੋਰ ਵੀ ਲੋਕ ਪਹੁੰਚੇ ਸਨ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਲੋਕਾਂ ਵਾਸਤੇ ਸੰਦੇਸ਼ ਜਾਰੀ ਕੀਤਾ।
ਤੇ ਮੈਨੂੰ ਹਾਲ ਹੀ ਦੇ ਵਿੱਚ ਗੁਰੂ ਦੀ ਨਗਰੀ ਅੰਮ੍ਰਿਤਸਰ ਦੀ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਹੈ ਬਤੌਰ ਕਮਿਸ਼ਨਰ ਮਿਊਨਸੀਪਲ ਕਾਰਪੋਰੇਸ਼ਨ, ਅਤੇ ਮੈਂ ਬਹੁਤ ਧੰਨਵਾਦੀ ਹਾਂ ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹਾਂਗਾ ਕਿ ਜਿਹੜਾ ਕਾਰਪੋਰੇਸ਼ਨ ਆਫਿਸ ਜਿਹੜਾ ਹੈਗਾ, it's fully functional and ਜੋ ਵੀ ਕਿਸੇ ਦੀਆਂ ਸ਼ਿਕਾਇਤਾਂ ਨੇ ਜਾਂ ਜੋ ਵੀ ਕਿਸੇ ਦੇ ਸੁਝਾਅ ਨੇ, ਤਾਂ ਮੇਰੇ ਤੱਕ ਜ਼ਰੂਰ ਪਹੁੰਚਾਓ। ਜੇਕਰ ਕਿਸੇ ਵੀ ਸ਼ਿਕਾਇਤ ਦਾ, ਕਿਸੇ ਵੀ ਸਮੱਸਿਆ ਦਾ ਨਿਪਟਾਰਾ ਮੇਰੀ ਕਾਰਪੋਰੇਸ਼ਨ ਦੇ ਹੇਠਾਂ ਵਾਲੇ ਲੈਵਲ 'ਤੇ ਨਹੀਂ ਹੋ ਰਿਹਾ, ਤਾਂ ਆਮ ਆਲਵੇਜ਼ ਅਵੇਲੇਬਲ। ਮੇਰੇ ਆਫਿਸ ਆ ਕੇ ਕਦੇ ਵੀ ਮੈਨੂੰ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਨੇ ਤੁਸੀਂ ਦੱਸ ਸਕੋ ਅਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਪੂਰੀ ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਅਸੀਂ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕੱਢਾਂਗੇ। BRTS ਦਾ ਜੀ ਮੈਨੂੰ ਅਜੇ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਮੈਂ ਨਹੀਂ ਪੜ੍ਹ ਪਾਇਆ। File is on my table only, ਮੈਂ ਅੱਜ ਹੀ ਸਾਰੀ ਮੰਗਵਾਈ ਹੈ। ਬਟ ਜੋ ਮੈਨੂੰ ਪਤਾ ਹੈ ਕਿ ਇਹਦਾ ਇੱਕ ਕੰਟਰੈਕਟ ਜਿਹੜਾ ਰੀਨਿਊ ਹੋਣਾ ਹੈ, ਉਹਦੇ ਵਿੱਚ ਲਗਭਗ 3 ਤੋਂ ਲੈ ਕੇ 4 ਮਹੀਨੇ ਦਾ ਜਿਹੜਾ ਸਮਾਂ ਜੋ I think ਹੋਰ ਲੱਗ ਸਕਦਾ ਹੈ। ਬਟ ਕੋਸ਼ਿਸ਼ ਇਹੀ ਰਹੇਗੀ ਕਿ ਜਲਦ ਤੋਂ ਜਲਦ ਜਿਹੜੀ BRTS ਹੈ ਉਹ ਚਾਲੂ ਹੋਵੇ ਅਤੇ ਆਮ ਲੋਕ ਜਿਹੜੇ ਹੈਗੇ ਆ ਅਤੇ ਉਹਨਾਂ ਨੂੰ ਕਮਿਊਟ ਕਰਨ ਦੇ ਵਿੱਚ ਆਸਾਨੀ ਹੋਵੇ ਅਤੇ it is safe also for. ਇੱਕ ਵਾਰੀ ਦੁਬਾਰਾ ਚੈੱਕ ਕਰਵਾ ਲੈਂਦਾ, ਆਈ ਸੀਕ ਸੁਜੈਸ਼ਨਸ ਕਿ ਉਹਦਾ ਅਸੀਂ ਜੋ ਵੀ ਵੱਧ ਤੋਂ ਵੱਧ ਕੋਈ ਕੁਛ ਉਹਨਾਂ ਦਾ ਔਰਨਾਮੈਂਟਲ ਉਹਨੂੰ ਲੁੱਕ ਹੋਰ ਅਗਰ ਦਿੱਤੀ ਜਾ ਸਕੇ, ਉਹਦਾ ਕੁਛ ਨਾ ਕੁਛ ਬਿਊਟੀਫਾਈ ਕੀਤਾ ਜਾ ਸਕੇ, ਤਾਂ we'll try to do that.
ਅਸੀਂ ਇਸ ਵੇਲੇ ਖੜ੍ਹੇ ਹਾਂ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਹੈੱਡ ਆਫਿਸ ਵਿਖੇ, ਜਿੱਥੇ ਕਿ ਨਵੇਂ ਅਪਾਇੰਟਡ ਕਮਿਸ਼ਨਰ ਸਾਹਿਬ ਨੂੰ ਅਸੀਂ ਮਿਲਿਆ। ਹਰਪ੍ਰੀਤ ਜੀ ਦਾ ਇਹ ਕਹਿਣਾ ਹੈਗਾ ਕਿ ਉਹਨਾਂ ਦਾ ਆਫਿਸ ਖੁੱਲ੍ਹਾ ਹੈ ਲੋਕਾਂ ਵਾਸਤੇ ਔਰ ਕਿਸੇ ਵੇਲੇ ਕੋਈ ਵੀ ਕੰਪਲੇਂਟ ਅਗਰ ਕਰਨਾ ਚਾਹੁੰਦਾ ਹੈ, ਉਹ ਇਹਨਾਂ ਨੂੰ ਡਾਇਰੈਕਟ ਆ ਕੇ ਮਿਲ ਸਕਦਾ ਹੈ। ਸਾਡਾ ਇੱਕ ਕੁਐਸਚਨ ਜ਼ਰੂਰ ਸੀਗਾ BRTS ਵਾਲੇ ਬਾਰੇ ਕਿ BRTS ਚੱਲੇਗੀ ਵੀ ਜਾਂ ਨਹੀਂ, ਕਿਉਂਕਿ ਸੁਸਾਇਟੀ ਜਿਹੜੀ ਹੈਗੀ ਹੈ ਜਾਂ ਸ਼ਹਿਰ ਜਿਹੜਾ ਜਾਂ ਸਿਟੀ ਹੈ, ਉਹ ਅਫੈਕਟਡ ਹੈ ਇਸ ਵੇਲੇ BRTS ਬੰਦ ਹੋਣ ਕਰਕੇ। ਜਵਾਬ ਉਹਨਾਂ ਦਾ ਸੈਟੀਸਫੈਕਟਰੀ ਹੈ, ਕਿਉਂਕਿ ਪਹਿਲੇ ਕਮਿਸ਼ਨਰਸ ਵੀ ਇਹੀ ਜਵਾਬ ਦੇ ਕੇ ਜਾਂਦੇ ਰਹੇ ਆ। ਬਟ ਜਦ ਤੱਕ ਇਹ ਹੈਗੇ ਨੇ, ਉਮੀਦ ਕਰਦੇ ਹਾਂ ਕਿ BRTS ਚੱਲ ਪਵੇ, ਕਿਉਂਕਿ ਅਗਰ ਇਹ ਸੀਟ 'ਤੇ ਨਹੀਂ ਰਹੇ ਤੇ ਪ੍ਰੋਡਕਟ ਜਿਹੜਾ ਹੈਗਾ ਉਹ ਫਿਰ ਉੱਥੇ ਉੱਥੇ ਰਹੇਗਾ ਜਿੱਥੇ ਹੁਣ ਤੱਕ ਚੱਲਦਾ ਆ ਰਿਹਾ ਹੈ। ਕੈਮਰਾ ਪਰਸਨ ਨਰੇਸ਼ ਨਾਲ JP Singh, fast news, Amritsar.
ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਮੀਟਿੰਗ ਹਾਲ ਅੰਮ੍ਰਿਤਸਰ ਵਿਖੇ City Level Evaluation and Monitoring Committee the meeting ਹੋਈ। ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ, ਕਮਿਸ਼ਨਰ ਨਗਰ ਨਿਗਮ ਹਰਪ੍ਰੀਤ ਸਿੰਘ, SI Sandeep Singh, SI Amritsar Improvement Trust Rakesh Garg ਅਤੇ ਸਮਾਰਟ ਸਿਟੀ ਦੇ ਅਧਿਕਾਰੀ ਮੀਟਿੰਗ ਵਿੱਚ ਹਾਜ਼ਰ ਸਨ। ਮਹਾਸ਼ਿਵਰਾਤਰੀ ਪਰਵ ਦੇ ਸੰਬੰਧ ਵਿੱਚ ਸ਼ਿਵ ਭੋਲੇ ਬਾਬਾ ਦੀ ਨਗਰੀ ਹਾਥੀ ਗੇਟ ਸ਼ਿਵਪੁਰੀ ਦੇ ਸ਼ਿਵਾਲਾ ਵਿਖੇ ਭਗਵਾਨ ਸ਼ਿਵ ਜੀ ਦੇ ਰੁਦਰ ਅਭਿਸ਼ੇਕ ਕੀਤੇ ਗਏ, ਜਿਸ ਸੰਬੰਧੀ ਸੰਗਤਾਂ ਵੱਲੋਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਿਵਾਲੇ ਸੰਬੰਧੀ ਵਿਸ਼ੇਸ਼ ਗੱਲਬਾਤ ਵੀ ਕੀਤੀ ਗਈ।
ਅੱਜ ਸ਼ਿਵਪੁਰੀ ਸ਼ਿਵਾਲਾ ਹਾਥੀ ਗੇਟ ਦੇ ਅੰਦਰ ਜਿਹੜੇ ਸਾਰੇ ਭਗਤ ਲਗਾਤਾਰ ਹਰ ਸਾਲ ਪੂਰਾ ਸਾਲ ਆਉਂਦੇ ਆ, ਉਹਨਾਂ ਵੱਲੋਂ ਰੁਦਰ ਅਭਿਸ਼ੇਕ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਪੂਜਾ ਕੀਤੀ ਗਈ, ਬੜੇ ਹੀ ਸ਼ਾਂਤਮਈ ਢੰਗ ਨਾਲ ਪੂਜਾ ਹੋਈ ਹੈ। ਮੈਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਨਾਲ ਹੀ ਜਿਹੜੀ ਇਹਨਾਂ ਨੇ ਕੱਲ੍ਹ ਸ਼ੋਭਾ ਯਾਤਰਾ ਕੱਢਣੀ ਹੈ 5:30 ਵਜੇ, ਪੂਰੇ ਸ਼ਹਿਰ 'ਚ ਹੁੰਮ ਹੁਮਾ ਕੇ ਨਿਕਲਣੀ ਹੈ। ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਹਦੇ 'ਚ ਆ ਕੇ ਆਪਣਾ ਹਿੱਸਾ ਬਣੋ ਤੇ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸਾਰਿਆਂ ਨੂੰ ਸ਼ਿਵਰਾਤਰੀ ਦੀ ਬਹੁਤ-ਬਹੁਤ ਵਧਾਈ, ਖਾਸ ਕਰ ਆਪਣੇ ਸ਼ਿਵਪੁਰੀ ਦੇ ਅੰਦਰ ਜਿਹੜਾ ਸ਼ਿਵਾਲਾ, ਜਿੱਥੇ ਆਪਣੇ ਸਾਰੇ ਭਗਤ ਨਿਤਨੇਮ ਨਾਲ 12 ਮਹੀਨੇ ਆਉਂਦੇ ਆ। ਖਾਸ ਕਰ ਸ਼ਿਵਰਾਤਰੀ ਦੇ ਦਿਨਾਂ 'ਚ ਇਹਨਾਂ ਨੇ 9 ਦਿਨ ਜਾਂ ਰੁਦਰੀਆ ਪਾਠ ਰੱਖਿਆ। ਬੜੀ ਸ਼ਰਧਾ ਨਾਲ ਰੋਜ਼ ਸ਼ਾਮ ਨੂੰ ਇਹ ਸਾਰੇ ਬੱਚੇ ਇੰਨੀ ਸ਼ਰਧਾ ਨਾਲ ਕਰਦੇ। ਇਹਨਾਂ ਨੂੰ ਵੇਖ ਕੇ ਸਾਨੂੰ ਵੀ ਇਹੋ ਜਿਹਾ ਲੱਗਾ ਕਿ ਵਾਕਈ ਸ਼ਰਧਾ ਹੋਵੇ ਤੇ ਇਹੋ ਜਿਹੇ ਬੜੇ ਰੂਟੀਨ ਨਾਲ ਰੋਜ਼ ਕਰਦੇ ਆ। ਇਹਦੇ ਨਾਲ ਨਾਲ ਮੈਂ ਹੋਰ ਕਹਿਣਾ ਚਾਹੁੰਦਾ, ਹਰ ਸਾਲ ਦੀ ਤਰ੍ਹਾਂ ਕੱਲ੍ਹ ਇਹਨਾਂ ਨੇ ਸ਼ਾਮ ਨੂੰ ਭੋਲੇ ਸ਼ੰਕਰ ਦੀ ਬਰਾਤ ਵੀ ਇੱਥੋਂ ਕੱਢਣੀ ਹੈ। ਕੱਲ੍ਹ 5:30 ਵਜੇ ਠੀਕ ਇੱਥੋਂ ਸ਼ੁਰੂ ਹੋ ਗਏ, ਸ਼ਹਿਰ ਦੇ ਮੇਨ ਬਾਜ਼ਾਰਾਂ 'ਚ ਸਾਰੇ ਕਿਤੇ ਹੋ ਗਏ, ਲੋਕਾਂ ਨੂੰ ਦਰਸ਼ਨ ਕਰਾ, ਵਾਪਸੀ ਇੱਥੇ ਹੀ ਸਮਾਪਤੀ ਹੋਏਗੀ। ਮੇਰੀ ਸਾਰੇ ਭਗਤਾਂ ਨੂੰ ਅਪੀਲ ਆ ਕਿ ਕੱਲ੍ਹ ਯਾਤਰਾ 'ਚ ਵੀ ਸ਼ਾਮਲ ਹੋਵੋ, ਉਸ ਤੋਂ ਬਾਅਦ ਜਿਸ ਦਿਨ ਲੰਗਰ ਲੱਗਦਾ ਉਸ ਦਿਨ ਵੀ ਆਓ। 17 ਤਰੀਕ ਰਾਤ ਨੂੰ ਸ਼ਿਵ ਜਾਗਰਣ ਵੀ ਹੋਏਗਾ, ਉਸ ਦਿਨ ਵੀ ਹੁੰਮ ਹੁਮਾ ਕੇ ਪਹੁੰਚੋ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਖਾਸ ਕਰ ਅੱਜ ਜਿਹੜਾ ਪੰਡਿਤ ਜੀ ਨੇ ਇੱਥੇ ਪਾਠ ਕਰਾਇਆ, ਵਾਕਈ ਹੀ ਬੜਾ ਆਨੰਦ ਆਇਆ।
ਇਹ ਸ਼ਿਵਪੁਰੀ ਸ਼ਿਵਾਲਾ ਜੇ ਤੇ ਗੋਰਾ ਮਾਂ ਤੇ ਭੋਲੇ ਬਾਬੇ ਦੀ ਸ਼ਾਦੀ ਹੈ।
ਕੀ ਤਿਆਰੀ ਹੈ?
ਤਿਆਰੀ ਹੈ ਕਿ ਜਿਸ ਤਰ੍ਹਾਂ ਘਰ 'ਚ ਲੜਕੀ ਦੀ ਸ਼ਾਦੀ ਹੁੰਦੀ ਹੈ ਤੇ ਲੜਕੀ ਦੇ ਲੜਕੇ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ, ਇਸ ਤਰ੍ਹਾਂ ਹੀ ਅਸੀਂ ਧੂਮ-ਧਾਮ ਨਾਲ ਤਿਆਰੀ ਕਰ ਰਹੇ ਹਾਂ ਕਿ ਇਹ ਦਹੇਜ ਹੈ ਜੀ ਜਿਹੜਾ ਕੱਲ੍ਹ ਲੜਕੀ ਲੜਕੇ ਵਾਲਿਆਂ ਨੂੰ ਦਿੱਤਾ ਜਾਣਾ ਤੇ ਜਦੋਂ ਲਾਵਾਂ ਕਰਾਂਗੇ ਉਸ ਟਾਈਮ ਦਿੱਤਾ ਜਾਏਗਾ।
ਸ਼ਿਵ ਭੋਲੇ ਬਾਬਾ ਸ਼ਿਵ ਨਗਰੀ, ਜਿਹੜੀ ਸ਼ਿਵ ਨਗਰੀ ਦੇ ਮਾਲਕ ਨੇ ਭੋਲੇ ਬਾਬਾ ਭੋਲੇ ਭੰਡਾਰੀ, ਮਹਾਸ਼ਿਵਰਾਤਰੀ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਨਗਰੀ ਦੇ ਮਾਲਕ ਸ਼ਿਵਪੁਰੀ ਦੇ ਵਿੱਚ ਮਹਾਸ਼ਿਵਰਾਤਰੀ ਦੇ ਸੰਬੰਧ ਦੇ ਵਿੱਚ ਜਿਹੜੇ ਅਲੌਕਿਕ ਜਿਹੜੇ ਸ਼ਿੰਗਾਰ ਕੀਤੇ ਗਏ ਨੇ, ਰੁਦਰ ਅਭਿਸ਼ੇਕ ਕੀਤੇ ਗਏ ਨੇ, ਉਹਦੀਆਂ ਸਾਰੀਆਂ ਤਸਵੀਰਾਂ ਤੁਹਾਡੇ ਜਾਣੂ ਕਰਵਾਈਆਂ ਜਾ ਰਹੀਆਂ ਸਾਡੇ ਕੈਮਰੇ ਰਾਹੀਂ। ਤੇ ਨਾਲ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਸਾਡੀ ਫਾਸਟਵੇ ਟੀਮ ਵੱਲੋਂ ਵੀ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Fastway ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਸਿਵਲ ਲਾਈਨ ਵੱਲੋਂ ਘਰ ਵਿੱਚ ਚੋਰੀ ਕਰਨ ਵਾਲਾ ਦੋਸ਼ੀ ਕਾਬੂ ਕੀਤਾ ਗਿਆ।
ਥਾਣਾ ਕੈਂਟੋਨਮੈਂਟ ਦੀ ਚੌਂਕੀ ਗੁਮਟਾਲਾ ਬਾਈਪਾਸ ਵੱਲੋਂ ਇੱਕ ਭਗੌੜਾ ਗ੍ਰਿਫਤਾਰ ਕੀਤਾ ਗਿਆ। ਥਾਣਾ ਘਰਿੰਡਾ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਕੱਢੀ ਗਈ ਸ਼ੋਭਾ ਯਾਤਰਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me, let me, let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮਹਾਸ਼ਿਵਰਾਤਰੀ ਪਰਵ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਲੀ ਬਾਂਕੇ ਬਿਹਾਰੀ ਵਿਖੇ ਹਿੰਦੂ ਸੰਗਠਨ ਦੀਆਂ ਵੱਖ-ਵੱਖ ਸੇਵਾ ਸੁਸਾਇਟੀਆਂ ਵੱਲੋਂ 10ਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਸਾਰੇ ਰਸਤੇ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਸਭ ਸੰਗਤਾਂ ਨੂੰ ਮਹਾਸ਼ਿਵਰਾਤਰੀ ਪਰਵ ਦੀ ਵਧਾਈ ਦਿੱਤੀ ਗਈ।
ਅੱਜ ਸ਼ਿਵ ਸੇਵਾ ਮੰਡਲ ਵੱਲੋਂ ਸਾਰਾ ਜਿਹੜੇ ਆ ਗਲੀ ਬਾਂਕੇ ਬਿਹਾਰੀ ਪੰਨਾ ਮਿਲ ਲਾਗੇ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢੀ ਜਾ ਰਹੀ ਹੈ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇਸ ਦੇ ਨਾਲ ਨਾਲ ਹੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਅੱਜ ਬਹੁਤ ਖੁਸ਼ੀ ਦਾ ਉਤਸ਼ਾਹ ਜਿਹੜਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਅੱਜ ਸਭ ਤੋਂ ਪਹਿਲੇ ਬਾਂਕੇ ਬਿਹਾਰੀ ਗਲੀ ਪੰਨਾ ਮਿਲ ਲਾਗੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਸ਼ਿਵਮ ਸਕੂਲ ਤੋਂ ਮੁੜਦੀ ਹੋਈ ਰਾਮਬਲੀ ਚੌਂਕ, ਉਸ ਤੋਂ ਬਾਅਦ ਵਾਪਸੀ ਤੇ ਬੋਰਡ ਵਾਲਾ ਸ਼ਿਵਾਲਾ ਤੋਂ ਹੁੰਦੀ ਹੋਈ ਮਨਜੋਤ ਏਜੰਸੀ, ਗੋਪਾਲ ਮੰਦਰ, ਉਸ ਤੋਂ ਬਾਅਦ ਵਾਪਸੀ ਸਨ ਵੈਲੀ ਸਕੂਲ ਥਾਣੀ ਫਿਰ ਵਾਪਸੀ ਕਰੇਗੀ।
ਅੱਜ ਅੰਮ੍ਰਿਤਸਰ ਦੇ ਵਿੱਚ ਸ਼ਿਵ ਸੇਨਾ ਮੰਡਲ ਦੁਆਰਾ ਅੱਜ 10ਵਾਂ ਵਿਸ਼ਾਲ ਜਿਹੜਾ ਮਹਾ ਸ਼ਿਵਰਾਤਰੀ ਦੇ ਉਪਲਕਸ਼ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਇਹ ਸ਼ਾਮ ਸੁੰਦਰ ਜੀ, ਜਿਹੜੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਰਾਸ਼ਟਰੀ ਸੰਯੋਜਕ ਹੈ, ਤੇ ਸ਼ਿਵ ਸੇਨਾ ਮੰਡਲ ਤੋਂ ਸੋਨੂ ਜੀ, ਸਾਰੀ ਉਹਨਾਂ ਦੀ ਟੀਮ ਦੁਆਰਾ ਹਰ ਸਾਲ ਸਨਾਤਨ ਧਰਮ ਨੂੰ ਮਜ਼ਬੂਤ ਕਰਨ ਲਈ ਤੇ ਨੌਜਵਾਨਾਂ ਨੂੰ ਸਾਰਾ ਦੱਸਣ ਲਈ ਇਹ ਹਰ ਸਾਲ ਸ਼ਿਵਰਾਤਰੀ ਤੇ ਸ਼ੋਭਾ ਯਾਤਰਾ ਕੱਢੀ ਜਾਂਦੀ ਆ।
ਅਸੀਂ ਹਰ ਸਾਲ ਵਿਸ਼ਾਲ ਸ਼ੋਭਾ ਯਾਤਰਾ ਹੀ ਬਾਂਕੇ ਬਿਹਾਰੀ ਗਲੀ ਤੋਂ ਤੇ ਕੱਢਦੇ ਹਾਂ ਔਰ ਸਾਰੇ ਹੀ ਇਲਾਕੇ ਦੇ ਵਿੱਚ ਸਾਡੇ ਚੱਲਦੀ ਹੈ। ਗੋਪਾਲ ਮੰਦਰ, ਸੰਧੂ ਕਲੋਨੀ, ਸਾਰੇ ਏਰੀਆ ਚੱਲਦੀ ਹੈ। ਰਾਤ ਦਾ ਸਾਡਾ ਭੰਡਾਰਾ ਵੀ ਹੁੰਦਾ ਹੈ ਔਰ ਸਾਨੂੰ ਇਲਾਕਾ ਵਾਸੀਆਂ ਦਾ ਵੀ ਬਹੁਤ ਬਹੁਤ ਸਹਿਯੋਗ ਮਿਲਦਾ ਹੈ। ਅਸੀਂ ਇਲਾਕਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਰੇ ਮਤਲਬ ਰਲ ਮਿਲ ਕੇ ਭੈਣ ਭਰਾ, ਸ਼ਿਵ ਸੇਵਾ ਮੰਡਲ ਤੇ ਹਿੰਦੂ ਸੰਘਰਸ਼ ਕਮੇਟੀ, ਇਹ ਸ਼ੋਭਾ ਯਾਤਰਾ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਪਬਲਿਕ ਦੇ ਸਹਿਯੋਗ ਨਾਲ ਮਨਾਈ ਜਾਂਦੀ ਹੈ, ਕੱਢੀ ਜਾਂਦੀ ਹੈ। ਇਹ ਸਾਡੀ 10ਵੀਂ ਸ਼ੋਭਾ ਯਾਤਰਾ ਹੈ।
ਅੱਜ ਜੀ ਸ਼ਿਵ ਸੈਨਾ ਸੇਵਾ ਮੰਡਲ ਵੱਲੋਂ ਤੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ ਇਹ ਸ਼ਿਵਜੀ ਮਹਾਰਾਜ ਦੀ, ਭੋਲੇਨਾਥ ਦੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਬਹੁਤ ਹਰਸ਼ ਵਾਲਾ ਦਿਨ ਹੈ। ਹਰ ਸਾਲ ਇਹ ਸ਼ੋਭਾ ਯਾਤਰਾ ਨਿਕਾਲਦੇ ਨੇ। ਬੜੇ ਇਹ ਸ਼ੁਭ ਦਿਨ ਹੈਗਾ।
ਸ਼ਿਵ ਭੋਲੇ ਬਾਬਾ ਡਮਰੂ ਵਾਲੇ ਬਾਬਾ ਦਾ ਅੱਜ ਜਿਹੜਾ ਮਹਾ ਸ਼ਿਵਰਾਤਰੀ ਦਾ ਪਰਬ ਜਿੱਥੇ ਸ਼ੁਰੂ ਹੋ ਚੁੱਕਾ ਹੈ, ਉਹਦੇ ਸਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 10ਵੀਂ ਵਿਸ਼ਾਲ ਸ਼ੋਭਾ ਯਾਤਰਾ ਬਾਂਕੇ ਬਿਹਾਰੀ ਗਲੀ ਤੋਂ ਜਿਹੜੀ ਆਰੰਭ ਕੀਤੀ ਗਈ ਹੈ, ਜੋ ਕਿ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦੀ ਹੋਈ ਇੱਥੇ ਆ ਕੇ ਸੰਪੰਨ ਹੋਏਗੀ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਮੈਸੇਜ ਹੈ ਕਿ ਜਿਹੜਾ ਸਨਾਤਨ ਧਰਮ ਹੈ ਅੱਜ ਸਿਖਰਾਂ ਤੱਕ ਜਾ ਰਿਹਾ ਹੈ, ਉਸ ਧਰਮ ਨੂੰ ਹੋਰ ਅੱਗੇ ਤੱਕ ਲੈ ਕੇ ਜਾਣ ਲਈ ਵੱਖੋ ਵੱਖਰੇ ਉਪਰਾਲੇ ਕਰਨ ਦੀ ਲੋੜ ਹੈ, ਜਿਹਦੇ ਸਬੰਧ ਦੇ ਵਿੱਚ ਅੱਜ ਭੋਲੇ ਬਾਬਾ ਦੇ ਜਿੱਥੇ ਸ਼ਿਵਰਾਤਰੀ ਦਾ ਮਹਾਂਪਰਬ ਮਨਾਇਆ ਜਾ ਰਿਹਾ, ਉੱਥੇ ਹੀ ਸਾਡੀ ਫਾਸਟਵੇ ਟੀਮ ਵੱਲੋਂ ਵੀ ਮਹਾ ਸ਼ਿਵਰਾਤਰੀ ਦੇ ਪਰਬ ਦੀਆਂ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Punjab ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਅੰਤਰਰਾਸ਼ਟਰੀ ਪੱਧਰ ਦਾ ਇਵੈਂਟ ਕੁਝ ਸ਼ਹਿਰਾਂ ਵਿੱਚ ਕਰਵਾਇਆ ਜਾ ਰਿਹਾ ਹੈ। ਅੰਮ੍ਰਿਤਸਰ ਸ਼ਹਿਰ ਨੂੰ ਵੀ ਮੌਕਾ ਮਿਲਿਆ ਇਸ ਇਵੈਂਟ ਨੂੰ ਵੇਖਣ ਦਾ। ਆਯੋਜਕਾਂ ਵੱਲੋਂ ਬੜੇ ਸ਼ਾਨਦਾਰ ਤਰੀਕੇ ਨਾਲ ਸਮੁੰਦਰ ਦੇ ਹੇਠਾਂ ਚੱਲ ਰਹੇ ਜਨ ਜੀਵਨ ਨੂੰ ਦਰਸਾਇਆ ਗਿਆ ਹੈ। ਆ ਰਹੇ ਲੋਕਾਂ ਵਿੱਚ ਖੁਸ਼ੀ ਹੈ, ਜੋ ਕਿ ਇਸ ਤਰ੍ਹਾਂ ਦਾ ਆਯੋਜਨ ਪਹਿਲੀ ਵਾਰ ਵੇਖਣ ਨੂੰ ਮਿਲਿਆ ਹੈ। ਕੰਪਨੀ ਦੇ ਨੁਮਾਇੰਦੇ ਵੱਲੋਂ ਸਾਡੀ ਟੀਮ ਨਾਲ ਗੱਲ ਕਰਦਿਆਂ ਇਸ ਇਵੈਂਟ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ।
ਮੈਂ ਭਾਜੀ ਅੰਮ੍ਰਿਤਸਰ ਤੋਂ ਆਇਆ ਵਾਂ, ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਵਾਂ। ਅੱਜ ਮੈਂ ਫਿਸ਼ਿਸ ਦੇਖਣ ਆਇਆ ਇੱਥੇ। ਇਹਨਾਂ ਦਾ ਕਨਸੈਪਟ ਲੱਗਾ ਹੈ, ਬਹੁਤ ਹੀ ਅੱਛਾ ਕਨਸੈਪਟ ਹੈਗਾ ਵਾ। ਬੱਚਿਆਂ ਵਾਸਤੇ ਬਹੁਤ ਹੀ ਵਧੀਆ ਹੈ, ਬੱਚੇ ਦੇਖ ਕੇ ਬੜੇ ਖੁਸ਼ ਹੋ ਰਹੇ ਆ। ਅਸੀਂ ਤਾਂ ਇਹੀਓ ਕਹਾਂਗੇ ਹਾਂ ਵੀ ਬੜਾ ਅੱਛਾ ਹੈ, ਸਾਰੇ ਲੋਕ ਇੱਥੇ ਆਉਣ, ਦੇਖਣ, ਇੰਜੋਏ ਕਰਨ ਇਹ ਸਾਰੀ ਚੀਜ਼ਾਂ ਨੂੰ। ਪਹਿਲੀ ਵਾਰੀ ਇਹ ਚੀਜ਼ ਸਾਡੇ ਅੰਮ੍ਰਿਤਸਰ 'ਚ ਆਈ ਹੈ ਤੇ ਮੈਂ ਕਹਿੰਦਾ ਕਿ ਇਹ ਚੀਜ਼ਾਂ ਲੱਗਦੀਆਂ ਰਹਿਣ ਤੇ ਬਹੁਤ ਹੀ ਅੱਛਾ ਰਹੇਗਾ।
I am very interested to see different type of fishes, so I come there and I am very happy to see Many type of fishes. हाँ जी, मैं सारा को रिक्वेस्ट करूँगी कि सभी आएँ और विजिट करें यहाँ पर, मुझे बहुत अच्छा लगा।
ਉਹਨਾਂ ਨੇ ਇੱਥੇ ਪੇਸ਼ ਕਰ ਰਹੇ ਸੀ ਵਰਲਡ ਕਾਰਨੀਵਲ, ਪਟਾਕਾ ਗਰਾਊਂਡ, ਨਿਊ ਅੰਮ੍ਰਿਤਸਰ। ਔਰ ਇੱਥੇ ਅਸੀਂ ਜਿਹੜਾ ਸੀ ਵਰਲਡ ਕਾਰਨੀਵਲ ਬਣਾਇਆ, ਇਹ ਬੇਸਿਕਲੀ ਇਸ ਤਰਜ਼ 'ਤੇ ਹੀ ਬਣਾਇਆ ਜੋ ਸਿੰਗਾਪੁਰ ਜਾਂ ਦੁਬਈ 'ਚ ਅੰਡਰ ਵਾਟਰ ਫਿਸ਼ ਟਨਲ ਨੇ, ਅਸੀਂ ਇੱਥੇ ਉਹ ਪੇਸ਼ ਕਰ ਰਹੇ ਨੇ। ਸਾਡੇ ਕੋਲ 60 ਐਕੁਏਰੀਅਮ ਨੇ ਔਰ 180 ਫੁੱਟ ਲੌਂਗ ਟਨਲ ਹੈਗੀ ਹੈ ਜੀ। ਔਰ ਇਹਦੇ ਵਿੱਚ ਆਪ ਨੂੰ 150 ਤੋਂ 200 ਅਲੱਗ-ਅਲੱਗ ਡਿਫਰੈਂਟ ਤਰ੍ਹਾਂ ਦੀ ਪ੍ਰਜਾਤੀਆਂ ਮਿਲਣਗੀਆਂ ਮੱਛੀਆਂ ਦੀਆਂ।
ਸ਼੍ਰੀ ਅਦਵੈਤ ਸਰੂਪ ਹੀਰਾ ਪਰਮ ਸ਼ਰਧਾ ਧਾਮ ਸ਼ਿਵ ਸ਼ਕਤੀ ਧਾਮ ਤੋਂ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ 1008 ਸ਼੍ਰੀ ਦਿਵਿਆਨੰਦ ਜੀ ਮਹਾਰਾਜ ਅਤੇ ਪੂਰਨਾਨੰਦ ਜੀ ਦੇ ਆਸ਼ੀਰਵਾਦ ਨਾਲ ਸ਼ੋਭਾ ਯਾਤਰਾ ਕੱਢੀ ਗਈ। ਸ਼ੋਭਾ ਯਾਤਰਾ ਦਾ ਵੱਖ-ਵੱਖ ਪੜਾਵਾਂ ਤੇ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਮਹਿਲਾਵਾਂ ਵੱਲੋਂ ਸ਼ਿਵ ਦੇ ਨਾਮ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਧਰਮ ਜਾਗਰਣ ਮਹਾਨਗਰ ਸੰਯੋਜਕ ਰਾਜਕੁਮਾਰ ਸ਼ਰਮਾ, ਪੰਡਿਤ ਗੋਲਡੀ ਸ਼ਰਮਾ, ਅਮਿਤ ਰਾਏ, ਕੌਂਸਲਰ ਅਰਵਿੰਦ ਸ਼ਰਮਾ, ਪੰਕਜ ਰੰਧੇਵ, ਸੁਸ਼ੀਲ ਸ਼ਰਮਾ, ਰਘੂ ਰਾਏ, ਰਾਕੇਸ਼ ਸ਼ਰਮਾ ਸਮੇਤ ਸੰਗਤਾਂ ਮੌਜੂਦ ਸਨ।
जी, शिवरात्रि के शुभ उपलक्ष्य में शोभा यात्रा श्री अद्वैत स्वरूप परम श्रद्धा शक्ति धाम आश्रम से निकाली जा रही है और बड़ी धूमधाम से शिवरात्रि का अवसर मनाया जाता है और युवा पीढ़ी को हम साथ में लेकर चलते हैं ताकि वो जितने भी हमारे सनातन धर्म के त्यौहार हैं, उनके बारे में इनको नॉलेज मिल सके और वो नशे से बचकर हमारे सनातन धर्म से जुड़े।
ਸਵਾਮੀ ਅਸ਼ੀਲਾਨੰਦ ਵੈਲਫੇਅਰ ਸੁਸਾਇਟੀ ਵੱਲੋਂ ਪਟੇਲ ਚੌਂਕ ਵਿਖੇ ਸਵਰਨਕਾਰ ਸੰਘ ਪੰਜਾਬ 1 ਅਤੇ ਜ਼ਿਲ੍ਹਾ ਸਵਰਨਕਾਰ ਸੰਘ ਦੇ ਸਹਿਯੋਗ ਨਾਲ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਲੋਕਾਂ ਨੇ ਇਸ ਕੈਂਪ ਦਾ ਲਾਭ ਲਿਆ।
ਅੱਜ ਅਸੀਂ ਆਪਣੇ ਗੁਰੂ ਬਾਜ਼ਾਰ ਚੱਸੀ ਜਿਹੜੀ ਚੌਂਕ 'ਚ ਮਤਲਬ ਕਿ ਕੈਂਪ ਲਵਾਇਆ ਵਾ, ਕਿ ਇਹ ਦੇਖਦੇ ਹੋਇਆ ਕਿ ਆਪਣੇ ਸੁਨਿਆਰੇ ਭਰਾ, ਇੱਥੋਂ ਦੇ ਕਾਰੀਗਰ ਜਿੰਨੇ ਵੀ ਹੈਗੇ ਸੀ, ਇਹਨਾਂ ਦਾ ਮਤਲਬ ਕਿ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਣਾ ਉੱਥੇ ਜਾ ਕੇ ਚੈੱਕਅਪ ਕਰਾਉਣ। ਇਸ ਵਾਸਤੇ ਆਪਣੇ ਗੁਰੂ ਬਾਜ਼ਾਰ 'ਚ ਅਸੀਂ ਇੱਥੋਂ ਦਾ ਮਤਲਬ ਕਿ ਕੈਂਪ ਲਵਾਇਆ ਵਾ।
ਇਹ ਜਿਹੜਾ ਕੈਂਪ ਹੈ, ਸਵਾਮੀ ਅਸ਼ੋਕਾਨੰਦ ਵੈਲਫੇਅਰ ਸੁਸਾਇਟੀ ਦੇ ਦੁਆਰਾ ਉਹਦੇ ਮਾਰਗਦਰਸ਼ਨ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹਾ ਸਵਰਨਕਾਰ ਸੰਘ ਨੇ ਕੈਂਪ ਲਗਵਾਇਆ, ਅੱਖਾਂ ਦਾ ਤੇ ਮੈਡੀਕਲ ਕੈਂਪ।
ਬਾਬਾ ਫੂਲਾ ਸਿੰਘ ਜੀ ਦੇ 200 ਸਾਲਾਂ ਸ਼ਹੀਦੀ ਸ਼ਤਾਬਦੀ ਦੇ ਸੰਪੂਰਨਤਾ ਸਮਾਗਮ ਗੁਰੂ ਨਗਰੀ ਅੰਮ੍ਰਿਤਸਰ ਵਿਖੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਜਥੇਦਾਰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜੀ ਦੀ ਅਗਵਾਈ ਵਿੱਚ ਮਿਤੀ 12, 13 ਅਤੇ 14 ਮਾਰਚ ਨੂੰ ਕਰਵਾਏ ਜਾ ਰਹੇ ਹਨ ਦੀਆਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਹਨ। ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜੀ ਅਤੇ ਗੁਰਦੁਆਰਾ ਮੱਲ ਅਖਾੜਾ ਸਾਹਿਬ ਪਾਤਸ਼ਾਹੀ 6ਵੀਂ ਵਿਖੇ ਸ਼੍ਰੋਮਣੀ ਗੱਤਕਾ ਅਖਾੜਾ ਸੇਵਕ ਜਥਾ ਇਸ਼ਨਾਨ ਵੱਲੋਂ ਇਸ਼ਨਾਨ ਦੀ ਸੇਵਾ ਜਥੇਦਾਰ ਸੁਖਵੰਤ ਸਿੰਘ ਬਿੱਟੂ ਅਤੇ ਜਥੇ ਵੱਲੋਂ ਕਰਵਾਈ ਗਈ। ਇਸ ਮੌਕੇ ਤੇ ਕਮਲਪ੍ਰੀਤ ਸਿੰਘ, ਇੰਦਰਦੀਪ ਸਿੰਘ, ਰਾਜਵਿੰਦਰ ਸਿੰਘ, ਰਵੀ ਸਿੰਘ, ਜੁਝਾਰ ਸਿੰਘ, ਗੁਰਿੰਦਰ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਇਹ ਜੋ ਸੇਵਾ ਜੀ, ਇਹ ਇਸ਼ਨਾਨ ਦੀ ਸੇਵਾ ਸ਼੍ਰੋਮਣੀ ਗੱਤਕਾ ਅਖਾੜਾ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਸੇਵਾ ਜਥਾ ਇਸ਼ਨਾਨ ਵੱਲੋਂ ਜੋ ਕਿ ਕਰਵਾਈ ਜਾ ਰਹੀ ਹਰ ਸਾਲ ਦੀ ਤਰ੍ਹਾਂ।
ਇਹ ਜਿਹੜੀ ਕਿ ਪਿਛਲੇ ਸਾਲ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਸ਼ਤਾਬਦੀ ਮਨਾਈ ਗਈ ਸੀ, ਉਹਦੇ ਸੰਬੰਧ ਵਿੱਚ ਉਹਦੀ ਸੰਪੂਰਨਤਾ ਵਾਸਤੇ ਇਸ ਸਾਲ ਵੀ ਮਤਲਬ ਮਨਾਈ ਜਾ ਰਹੀ ਹੈ। 12, 13 ਤੇ 14 ਮਾਰਚ ਨੂੰ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ।
ਮਹਾਸ਼ਿਵਰਾਤਰੀ ਦੇ ਪਰਵ ਤੇ ਮਹੰਤ ਹਰੀ ਕ੍ਰਿਸ਼ਨ ਸ਼ਰਨ ਦੀ ਪ੍ਰਧਾਨਗੀ ਹੇਠ ਸ਼੍ਰੀ ਸਨਾਤਨ ਧਰਮ ਮੰਦਿਰ ਗਲੀ ਡਬਕਰਾ ਵਿਖੇ ਵਿਸ਼ਾਲ ਪ੍ਰਭਾਤ ਫੇਰੀ ਕੱਢੀ ਗਈ, ਜੋ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦੀ ਹੋਈ ਵਾਪਸ ਮੰਦਿਰ ਵਿਖੇ ਸਮਾਪਤ ਹੋਈ। ਇਸ ਮੌਕੇ ਮਨੀਸ਼ ਮਹਾਜਨ, ਸਪਨਾ ਮਹਾਜਨ, ਰਾਜੇਸ਼ ਕੁੱਲਰ, ਰਘੂ ਮਹਾਜਨ ਸਮੇਤ ਸੰਗਤਾਂ ਮੌਜੂਦ ਸਨ। ਦਿਵਿਆ ਜੋਤੀ ਜਾਗ੍ਰਿਤੀ ਸੰਸਥਾਨ ਵੱਲੋਂ ਮਜੀਠਾ ਰੋਡ ਤੇ ਸਥਿਤ ਗੋਪਾਲ ਮੰਦਿਰ ਵਿਖੇ ਮਹਾਸ਼ਿਵਰਾਤਰੀ ਦੇ ਮੌਕੇ ਤੇ ਵਿਸ਼ੇਸ਼ 5 ਰੋਜ਼ਾ ਸ਼ਿਵ ਕਥਾ ਦਾ ਆਯੋਜਨ ਕੀਤਾ ਗਿਆ। ਕਥਾ ਦੀ ਸਮਾਪਤੀ ਪ੍ਰਭੂ ਦੀ ਰਸਮੀ ਅਰਦਾਸ ਨਾਲ ਕੀਤੀ ਗਈ। ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ। ਸੇਵਾ ਮੁਕਤ ਐਸਐਚਓ ਸੰਜੀਵ ਕੁਮਾਰ ਸ਼ਰਮਾ ਵੱਲੋਂ ਟੰਡਨ ਨਗਰ ਬਟਾਲਾ ਰੋਡ ਵਿਖੇ ਬਲਾਕ ਹੋਏ ਸੀਵਰੇਜ ਦੀ ਸਫਾਈ ਕਰਵਾਈ ਗਈ ਅਤੇ ਆਖਿਆ ਗਿਆ ਕਿ ਲੋਕ ਆਪਣੀਆਂ ਸਮੱਸਿਆਵਾਂ ਸੰਬੰਧੀ ਉਹਨਾਂ ਨੂੰ ਕਦੇ ਵੀ ਮਿਲ ਸਕਦੇ ਹਨ। ਇਲਾਕਾ ਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਤਰਨਤਾਰਨ ਵਿਖੇ ਗਨ ਹਾਊਸ ਨੂੰ ਲੁੱਟਣ ਵਾਲੇ ਦੋਸ਼ੀ ਗ੍ਰਿਫਤਾਰ। ਮੋਹਕਮਪੁਰਾ ਪੁਲਿਸ ਨੇ ਟਰੈਪ ਲਗਾ ਕੇ ਇੱਕ ਦੋਸ਼ੀ ਨੂੰ ਕੀਤਾ ਕਾਬੂ। ਨਗਰ ਨਿਗਮ ਵੱਲੋਂ ਚਲਾਇਆ ਗਿਆ ਸਫਾਈ ਅਭਿਆਨ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।